ਸਾਥੀ ਸੁਖਪਾਲ ਸਿੰਘ ਖਹਿਰਾ ਜੀ, ਇਹਨਾਂ ਦੀ ਸਪੋਰਟ ਕਰਨੀ ਹੈ ਤਨ ਮਨ ਧਨ ਦੇ ਨਾਲ। ਅਸੀਂ ਇਸ ਗੱਲ ਦਾ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ ਖਹਿਰਾ ਸਾਹਿਬ ਕਿ ਸਾਡਾ ਉਹ ਕੇਡਰ ਨਹੀਂ ਹੈ ਜੋ ਕੋਈ ਆਵੇ ਇੱਥੇ ਤੇ ਪੈਸੇ ਦੇ ਕੇ ਚਲਿਆ ਜਾਵੇ ਤੇ ਵੋਟਾਂ ਖਰੀਦ ਲਵੇ। ਜੋ ਅਸੀਂ ਕਹਾਂਗੇ, ਕਿਉਂਕਿ ਸਾਡੇ ਜ਼ਿਲ੍ਹੇ ਦੇ ਵਿੱਚ ਸੈਕਟਰੀ ਦੀ ਅਸਾਮੀ ਹੁੰਦੀ ਹੈ, ਸੈਕਟਰੀ ਦੀ ਪੋਸਟ ਹੁੰਦੀ ਹੈ। ਸਾਡੇ ਬੇਨਤੀ ਕਰਦਾ, ਕਿਉਂਕਿ ਬੁਲਾਰੇ ਸਾਡੇ ਕੋਲੇ ਬਹੁਤੇ ਨਹੀਂ ਹੈਗੇ, ਮੈਂ ਬੇਨਤੀ ਕਰਦਾ ਸਾਡੇ ਦੋ ਮਿੰਟਾਂ ਵਾਸਤੇ ਸਾਹ ਸੁਰਿੰਦਰਪਾਲ ਸਿੰਘ ਸੀਬੀਆ ਜੀ।
ਬਹੁਤ ਹੀ ਸਤਿਕਾਰਯੋਗ ਸੀਨੀਅਰ ਸਾਹਿਬ, ਉਹਨਾਂ ਦੇ ਨਾਲ ਆਏ ਸਤਿਕਾਰਯੋਗ ਅੱਜ ਦੇ ਆਪਣੇ ਮੁੱਖ ਮਹਿਮਾਨ ਨੇ ਜਿਹੜੇ ਖਹਿਰਾ ਸਾਹਿਬ, ਜਿਹੜੇ ਤਹਿਸੀਲ ਦੇ ਸੈਕਟਰੀ ਕਾਮਰੇਡ ਚਮਕੌਰ ਜੀ ਤੇ ਸਾਥੀ, ਮੈਂ ਆਪਣੀ ਪਾਰਟੀ ਦੇ ਵੱਲੋਂ ਆਪਣੀ ਪਾਰਟੀ ਵੱਲੋਂ ਇਹ ਸ਼ਖਸੀਅਤਾਂ ਨੂੰ ਆਈ ਹੈ ਜਿਹੜੀ ਮਲਕ ਭਾਗੋ ਤੇ ਭਾਈ ਲਾਲੋਆਂ ਦੇ ਵਿਚਕਾਰ ਹੈ, ਕਿਉਂਕਿ ਹਰ ਪੱਖ ਤੋਂ, ਮੈਂ ਬਹੁਤਾ ਸਮਾਂ ਨਹੀਂ ਲੈਣਾ, ਬੇਰੁਜ਼ਗਾਰੀ, ਮਹਿੰਗਾਈ ਤੇ ਭ੍ਰਿਸ਼ਟਾਚਾਰ ਐਨ ਮਤਲਬ ਸਿਖਰ ਤੇ ਪਹੁੰਚ ਗਿਆ। ਬਹੁਤੀ ਗੱਲ ਮੈਂ ਕੀ ਕਹਾਂ ਕਿ ਜਿਹੜੀਆਂ ਜਮਹੂਰੀ ਸੰਸਥਾਵਾਂ ਨੇ, ਜਿੱਥੋਂ ਇਨਸਾਫ ਦੀ ਆਸ ਹੁੰਦੀ ਹੈ, ਉੱਥੇ ਵੀ ਬੀਜੇਪੀ ਹੈ ਜਿਹੜੀ ਮਤਲਬ ਉਹ ਕਾਬਜ ਹੋ ਗਈ ਹੈ, ਤਾਂ ਕਿ ਹਿੰਦੁਸਤਾਨ ਦੇ ਇੱਕ ਸੌ ਚਾਲੀ।
ਉਹਨਾਂ ਦੀ ਹਮਦਰਦੀ ਵੀ ਮੇਰੇ ਨਾਲ ਹੈ ਔਰ ਅ, ਜਿਹੜੇ
ਖਹਿਰਾ ਸਾਹਿਬ, ਕਿਵੇਂ ਦੇਖਦੇ ਹੋ ਕਿ ਅੱਜ ਛੇਵੇਂ ਗੇੜ ਦੀਆਂ ਚੋਣਾਂ ਦੇਸ਼ ਦੇ ਵਿੱਚ ਹੋਣ ਜਾ ਰਹੀਆਂ ਨੇਗੀਆਂ, ਸਮਾਂ ਅ, ਕਰੀਬ ਹੈਗਾ, ਕਿਸ ਤਰ੍ਹਾਂ ਦਾ ਰਿਸਪਾਂਸ ਹੈ ਜਿਹੜਾ ਲੋਕਾਂ ਦਾ ਮਿਲ ਰਿਹਾ ਹੈਗਾ?
ਦੇਖੋ, ਸੰਗਰੂਰ ਵਿੱਚ ਅ, ਮੈਨੂੰ ਹੁਣ ਤਕਰੀਬਨ ਡੇਢ ਮਹੀਨੇ ਦੇ ਕਰੀਬ ਕੈਂਪੇਨ ਕਰਦੇ ਨੂੰ ਹੋ ਗਿਆ। ਮੈਨੂੰ ਬੜਾ ਵਾਈਡ ਸਪਰੈਡ ਸਮਰਥਨ ਮਿਲ ਰਿਹਾ। ਇੱਕ ਤਾਂ ਜਿਹੜੀਆਂ ਅੱਛੀਆਂ ਪਾਰਟੀਆਂ ਨੇ, ਜਿਹੜੀਆਂ ਗੱਠਜੋੜ ਦਾ ਹਿੱਸਾ ਹੈ, ਹਾਲਾਂਕਿ ਪੰਜਾਬ ਦੇ ਵਿੱਚ ਇਹਨਾਂ ਕਮਿਊਨਿਸਟ ਪਾਰਟੀਆਂ ਨਾਲ ਸਾਡਾ ਕੋਈ ਸੀਟ ਸ਼ੇਅਰਿੰਗ ਨਹੀਂ ਹੋਈ, ਪਰ ਇਹਨਾਂ ਨੇ ਮੈਰਿਟ ਦੇ ਆਧਾਰ ਦੇ ਉੱਤੇ ਸੰਗਰੂਰ ਦੀ ਸੀਟ ਦੇ ਉੱਤੇ ਕਾਂਗਰਸ ਦਾ ਜਿਹੜਾ ਸਮਰਥਨ ਕਰਨ ਦਾ ਫੈਸਲਾ ਲਿਆ। ਸੀਪੀਆਈਐਮ ਨੇ, ਸੀਪੀਆਈ ਨੇ, ਸੀਪੀਆਈ ਐਮ ਐਲ ਔਰ ਲਿਬਰੇਸ਼ਨ, ਇਹ ਸਾਰੀਆਂ ਪਾਰਟੀਆਂ ਦਾ ਅਸੀਂ ਸਵਾਗਤ ਕਰਦੇ ਹਾਂ ਔਰ ਇਹਨਾਂ ਆਪਣੇ ਕਾਮਰੇਡ ਭਰਾਵਾਂ ਦਾ ਧੰਨਵਾਦ ਕਰਦੇ। ਇਸੇ ਤਰ੍ਹਾਂ ਹੀ ਮਜਮੂਈ ਤੌਰ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ, ਹਾਲਾਂਕਿ ਉਹ ਉਹਨਾਂ ਨੇ ਕੋਈ ਫਾਰਮਲ ਐਲਾਨ ਨਹੀਂ ਕਰਦੀਆਂ, ਪਰ ਉਹਨਾਂ ਦਾ ਜਿਹੜਾ ਕੇਡਰ ਆ ਉਹ ਵੀ ਸਾਡੇ ਵੱਲ ਨੂੰ ਝੁੱਕ ਕੇ ਸਾਡੀ ਸਪੋਰਟ ਕਰਨਾ ਚਾਹੁੰਦਾ, ਕਿਉਂਕਿ ਮੈਂ ਕਿਸਾਨੀ ਅੰਦੋਲਨ ਵਿੱਚ ਔਰ ਹਰ ਵਕਤ ਜਿੱਥੇ ਕਿਤੇ ਉਹ ਅਨਿਆਏ ਹੋਇਆ, ਚਾਹੇ ਉਹ ਸ਼ੰਭੂ ਆ, ਚਾਹੇ ਘਨੌਰੀ ਆ, ਚਾਹੇ ਦਿੱਲੀ ਦਾ ਪੁਰਾਣਾ ਅੰਦੋਲਨ ਆ, ਚਾਹੇ ਸਾਡਾ ਇੱਕ ਨੌਜਵਾਨ ਨਵਰੀਤ ਡਿਬਡਿਬਾ ਮਾਰਿਆ ਗਿਆ ਸੀ ਟਰੈਕਟਰ ਪਰੇਡ ਵਾਲੇ ਦਿਨ ਅ, ਦਿੱਲੀ ਪੁਲਿਸ ਦੀ ਗੋਲੀ ਨਾਲ, ਰੁਦਰਪੁਰ ਤੱਕ ਵੀ ਜਾਣਾ ਮੇਰਾ, ਇਸ ਉਹਨਾਂ ਦੇ ਮਨ ਦੇ ਉੱਤੇ ਪ੍ਰਭਾਵ ਹੈਗਾ ਕਿ ਖਹਿਰੇ ਦੀ ਸਪੋਰਟ ਹੋਣੀ ਚਾਹੀਦੀ। ਲਾਈਕਵਾਈਜ਼ ਜਿਹੜੇ ਅਸਲ ਅਕਾਲੀ ਨੇ, ਉਹ ਜਿਹੜੇ ਚਾਹੁੰਦੇ ਨੇ ਕਿ ਜਿਹੜੇ ਜਿੰਨੇ ਵੀ ਪੰਥਕ ਇਸ਼ੂਜ਼ ਅਕਾਲੀ ਦਲ ਨੂੰ ਚੱਕਣੇ ਚਾਹੀਦੇ ਸੀਗੇ, ਉਹਨਾਂ ਨੂੰ ਐਂ ਲੱਗਦਾ ਕਿ ਸਾਰੇ ਇਸ਼ੂਜ਼ ਖਹਿਰਾ, ਸੁਖਪਾਲ ਖਹਿਰਾ ਨੇ ਚੱਕੇ ਨੇ, ਉਹਨਾਂ ਦੀ ਹਮਦਰਦੀ ਵੀ ਮੇਰੇ ਨਾਲ ਹੈ। ਔਰ ਜਿਹੜੇ ਇਨਕਲਾਬ ਦਾ ਜਿਨ੍ਹਾਂ ਦੇ ਅੰਦਰ ਜੈਨੂਅਨ ਸਪਿਰਿਟ ਸੀ, ਆਮ ਆਦਮੀ ਪਾਰਟੀ ਦੇ ਵਰਕਰ, ਉਹ ਵੀ ਸਾਡਾ ਸਾਥ ਦੇ ਰਹੇ। ਤੋਂ ਮੈਂ ਉਸ ਕੁਦਰਤ ਵਾਹਿਗੁਰੂ ਤੋਂ ਡਰ ਕੇ ਕਹਿੰਦਾ ਕਿ ਅੱਛੀ ਕੋਈ ਡੀਸੈਂਟ ਵਿਕਟਰੀ ਸਾਡੀ ਸੰਗਰੂਰ ਦੇ ਵਿੱਚ ਹੋਵੇ।
ਬੀਜੇਪੀ ਪ੍ਰਧਾਨ ਨੇ ਸਮਾਂ ਮੰਗਿਆ ਹੈਗਾ ਚੋਣ ਕਮਿਸ਼ਨਰ ਤੋਂ ਕਿ ਜਿਹੜਾ ਡੇ- ਡੇਟ ਹੈ ਅੱਗੇ ਕਰ ਦਿੱਤੀ ਜਾਵੇ ਗਰਮੀ ਦੇ ਚੱਲਦੇ।
ਮੇਰਾ ਖਿਆਲ ਤਾਂ ਕੋਈ ਸੈਂਸ ਬਣਦੀ ਨਹੀਂ ਜੀ। ਆਲਰੇਡੀ ਇਸ ਤਰ੍ਹਾਂ ਦਾ ਜਦੋਂ ਕਨਸਟੀਟਿਊਸ਼ਨਲ ਫੈਸਲਾ ਹੋ ਚੁੱਕਾ, ਨੋਟੀਫਿਕੇਸ਼ਨ ਵਿੱਚ ਅਸੀਂ ਜਿਹੜਾ ਸਾਰਾ ਕੁਝ ਕਰ ਚੁੱਕੇ ਹਾਂ, ਨਾਮਜ਼ਦਗੀਆਂ, ਸਕਰੂਟਨੀ ਐਟਸੈਟਰਾ, ਅਗਰ ਕੋਈ ਸਮਾਂ ਟਾਈਮ ਦਾ ਵਧਾਉਂਦੇ ਨੇ ਥੋੜ੍ਹਾ ਬਹੁਤਾ, that can be understood. Date ਦਾ ਤਾਂ ਨਹੀਂ ਕਹਿ ਰਹੇ ਹੋ।
ਤੁਹਾਡੇ ਬਿਆਨ ਦੇ ਉੱਪਰ ਲਗਾਤਾਰ ਵਿਵਾਦ ਉਠਾਏ ਜਾ ਰਹੇ ਨੇ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ। ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀ, ਹੁਣ ਹਰਪਾਲ ਚੀਮਾ ਕਹਿ ਰਹੇ ਨੇ ਕਿ ਪਾਰਟੀ ਦੇ ਵਿੱਚੋਂ ਇਹਨਾਂ ਨੂੰ ਕੱਢਣਾ ਚਾਹੀਦਾ, ਉਹ ਇਹ ਇਹ ਗੱਲ ਕਹਿ ਰਹੇ ਨੇ।
ਹਰਪਾਲ ਚੀਮੇ ਨੂੰ ਤਾਂ ਇੰਨੀ ਸਮਝ ਹੀ ਹੈ ਨਹੀਂ ਜੀ। ਮੈਂ ਜਿਹੜੀ ਗੱਲ ਕਹਿ ਰਿਹਾ ਉਹ ਬੜੀ ਪੰਜਾਬ ਦੇ ਹਿੱਤ ਦੀ ਗੱਲ ਆ। ਇਨ ਸ਼ਾਰਟ ਮੈਂ ਕਹਿੰਦਾ ਕਿ ਇੱਕ ਤਾਂ ਕਈ ਵਾਰ ਸਿਲੈਕਟਿਵਲੀ ਮੇਰੇ ਬਿਆਨ ਨੂੰ ਆਪੋਜੀਸ਼ਨ ਲੀਡਰਸ ਉਹਦੇ 'ਚ ਲਫ਼ਜ਼ ਆਪਣੇ ਮੇਰੇ ਮੂੰਹ 'ਚ ਪਾ ਰਹੇ ਨੇ। ਜਿੱਦਾਂ ਪ੍ਰਧਾਨ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਿ ਇੱਕ ਕਾਂਗਰਸ का ਲੀਡਰ बोल रहा है पंजाब में कि बिहारियों का बहिष्कार करो, बॉयकॉट। ਮੈਂ ਤਾਂ ਨਾ ਬਿਹਾਰ ਕਿਹਾ, ਨਾ ਮੈਂ ਬॉयकॉਟ ਕਿਹਾ। ਭਗਵੰਤ ਮਾਨ ਕੁਝ ਹੋਰ ਹੀ ਕਹੀ ਜਾਂਦਾ, ਕੁਝ ਅਖਬਾਰਾਂ ਹੈਡਿੰਗ ਕੱਢ ਦਿੰਦੀਆਂ ਐਵੇਂ ਕਿ ਜੀ ਅਸੀਂ ਪੰਜਾਬ ਤੇ ਯੂਪੀ ਤੇ ਬਿਹਾਰ ਦਾ ਕਬਜ਼ਾ ਨਹੀਂ ਹੋਣ ਦਿਆਂਗੇ। ਮੇਰੇ ਵੱਲੋਂ ਨਾ ਮੈਂ ਯੂਪੀ ਬਿਹਾਰ ਵਰਤਾ। ਮੇਰੀ ਸਾਦੀ ਜਿਹੀ ਫਿਲਾਸਫੀ ਆ ਕਿ ਗੈਰ Punjabi ਸਾਡੇ ਸਤਿਕਾਰਯੋਗ ਵੀਰ ਨੇ, ਉਹ ਪਿਛਲੇ ਕਾਫੀ ਅਰਸੇ ਤੋਂ ਝੋਨੇ ਆਦਿ ਫਸਲਾਂ ਦੇ ਕੰਮ ਕਰਦੇ, ਜੀ ਸਦਕੇ ਆਉਣ, ਉਹ ਪੈਸਾ ਕਮਾਉਂਦੇ ਨੇ, ਚਲੇ ਜਾਂਦੇ ਨੇ। ਪਰ ਜੇ ਕਿਸੇ ਨੇ ਇੱਥੇ ਪਰਮਨੈਂਟਲੀ ਰੈਜ਼ੀਡੈਂਸ ਕਰਨੀ ਆ ਤਾਂ ਉਹਦਾ ਕਿਸੇ ਦਾਇਰੇ ਵਿੱਚ ਹੋਣਾ ਚਾਹੀਦਾ, ਕੋਈ ਕਾਨੂੰਨ ਹੋਣਾ ਚਾਹੀਦਾ। ਇਹ ਤਾਂ ਨਹੀਂ ਗਾ ਕਿ ਜਿਹੜਾ ਮਰਜ਼ੀ ਆ ਜਾਏ, ਜਿੱਥੇ ਮਰਜ਼ੀ ਵਸ ਜੇ, ਜਿੱਥੇ ਮਰਜ਼ੀ ਬੈਠ ਜੇ, ਵੋਟਰ ਬਣ ਜੇ, ਨੌਕਰੀ ਲੈ ਜੇ। ਕਿਉਂਕਿ ਸਾਡੀਆਂ ਸਰਕਾਰੀ ਨੌਕਰੀਆਂ ਪੰਜਾਬ ਦੇ ਵਿੱਚ ਜਿਹੜੀਆਂ ਭਗਵੰਤ ਮਾਨ ਕਲੇਮ ਕਰ ਰਿਹਾ, ਉਹ ਮੈਜੋਰਿਟੀ ਹਰਿਆਣਾ, ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਕੇ ਜਾ ਰਹੇ ਨੇ। ਔਰ ਮੈਂ ਜਦੋਂ ਰਿਸਰਚ ਕੀਤੀ ਦੋ ਹਜ਼ਾਰ ਤੇਈ ਦੀ ਜਨਵਰੀ ਦਾ, ਅੱਜ ਨਹੀਂ ਮੈਂ ਬਿੱਲ ਪੇਸ਼ ਕੀਤਾ, ਮੈਂ ਪ੍ਰਾਈਵੇਟ ਮੈਂਬਰਸ ਬਿੱਲ ਇੱਕ ਪੇਸ਼ ਕਰ ਚੁੱਕਾ ਵਾਂ ਸਪੀਕਰ ਵਿਧਾਨ ਸਭਾ ਕੋਲ ਹਿਮਾਚਲ ਪ੍ਰਦੇਸ਼ ਦੀ ਤਰਜ਼ 'ਤੇ। ਹਿਮਾਚਲ ਪ੍ਰਦੇਸ਼ ਨੇ ਉੱਨੀ ਸੌ ਬਹੱਤਰ 'ਚ ਇੱਕ ਲਾਅ ਬਣਾਇਆ ਕਿ ਹਿਮਾਚਲ ਪ੍ਰਦੇਸ਼ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਕੋਈ ਜ਼ਮੀਨ ਨਹੀਂ ਲੈ ਸਕਦਾ, ਕੋਈ ਵੋਟਰ ਨਹੀਂ ਬਣ ਸਕਦਾ, ਕੋਈ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਔਰ ਉਸ ਨੂੰ ਫੋਲੋ ਕੀਤਾ ਗੁਜਰਾਤ ਨੇ, ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਨੇ, ਔਰ ਹੁਣ ਬੀਜੇਪੀ ਨੇ ਲਾਗੂ ਕੀਤਾ ਉੱਤਰਾਖੰਡ ਵਿੱਚ। ਸੋ ਇਹ ਜਿਹੜੇ ਝਾੜੂ ਵਾਲੇ ਨੇ, ਇਹ ਇਹ ਤਾਂ ਪ੍ਰੋ ਪੰਜਾਬ ਹੈ ਹੀ ਨਹੀਂਗੇ, ਇਹ ਤਾਂ ਕੇਜਰੀਵਾਲ ਦੇ ਬੱਚੇ ਨੇ। ਇਹਨਾਂ ਨੇ ਜੋ ਕੇਜਰੀਵਾਲ ਨੇ ਕਹਿਣਾ, ਇਹਨਾਂ ਤੋਂ ਉਹ ਕਰਨਾ। ਚੀਮੇ ਨੂੰ ਨਾਲੇ ਇਸ ਲਈ ਇਨ ਡੈਪਥ ਨਹੀਂ ਪਤਾ ਕਿ ਇਹ ਕੀ ਮਸਲਾ ਵਾ। ਇਹ ਮਸਲਾ ਸਾਡੇ ਡੈਮੋਗ੍ਰਾਫਿਕ ਸਿਚੁਏਸ਼ਨ ਨਾਲ ਜੁੜਿਆ ਹੋਇਆ, ਆਬਾਦੀ ਦੇ ਸੰਤੁਲਨ ਨਾਲ ਔਰ ਸਾਡੀ ਹੋਂਦ ਨਾਲ, ਸਾਡੀ ਆਇਡੈਂਟੀਟੀ, ਸਾਡੀ ਭਾਸ਼ਾ। ਕਿਉਂਕਿ ਪੰਜਾਬ ਦੇ ਲਗਭਗ ਤਿੰਨ ਕਰੋੜ ਆਬਾਦੀ ਚੋਂ ਸੱਤਰ ਪਝੱਤਰ ਲੱਖ Punjabi ਵਿਦੇਸ਼ਾਂ ਜਾ ਚੁੱਕਾ।
ਔਰ ਉਹ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਇੱਧਰ ਬਹੁਤ ਵੱਡੇ ਲੈਵਲ ਦੇ ਉੱਤੇ ਅਣਗਿਣਤ ਅਨਰਜਿਸਟਰਡ ਜਿਹੜੀ ਪ੍ਰਵਾਸ ਹੋ ਰਹੀ ਆ, ਉਹਨੂੰ ਕਿਸੇ ਦਾਇਰੇ ਵਿੱਚ ਲਿਆ ਕੇ, ਕਿਸੇ ਕਾਨੂੰਨ ਵਿੱਚ ਲਿਆ ਕੇ, ਜੇ ਹਿਮਾਚਲ ਔਰ ਗੁਜਰਾਤ ਕਾਨੂੰਨ ਬਣਾ ਸਕਦੇ ਤੇ ਪੰਜਾਬ ਕਿਉਂ ਨਹੀਂ ਬਣਾ ਸਕਦਾ ਆਪਣੀ ਆਇਡੈਂਟੀਟੀ, ਆਪਣੀ ਭਾਸ਼ਾ ਬਚਾਉਣ ਵਾਸਤੇ? ਇਹ ਨਾ ਹੋਵੇ ਕਿ ਪੰਦਰਾਂ ਵੀਹ ਸਾਲ ਬਾਅਦ ਸਾਡੀ ਭਾਸ਼ਾ ਨਾ ਲੱਭੇ, ਜਿਸ ਵੱਡੇ ਲੈਵਲ ਦੇ ਉੱਤੇ ਮਾਈਗ੍ਰੇਸ਼ਨ ਹੋ ਗਈ। ਔਰ ਭਗਵੰਤ ਮਾਨ ਦਾ ਬੜਾ ਬੇਤੁਕਾ ਬਿਆਨ ਸੁਣਿਆ ਮੈਂ, ਕਹਿੰਦਾ ਜੀ ਕਿ ਖਹਿਰਾ ਜਿਹੜਾ ਇਹ ਕਹਿ ਰਿਹਾ ਕਿ ਇੱਥੇ ਗੈਰ Punjabi ਨਾ ਆਉਣ। ਮੈਂ ਕਹਿੰਦਾ ਨਹੀਂ ਕਿ ਨਾ ਆਉਣ, ਮੈਂ ਕਹਿੰਦਾ ਸ਼ਰਤਾਂ ਪੂਰੀਆਂ ਕਰਕੇ ਆਉਣ। ਤੇ ਸਾਡੇ ਬੱਚੇ ਵੀ ਕਹਿੰਦਾ ਕੈਨੇਡਾ America ਜਾਂਦੇ। ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਕੈਨੇਡਾ America ਕਿਸੇ ਸ਼ਰਤ ਬਿਨਾਂ ਸ਼ਰਤ ਤੁਹਾਨੂੰ ਲੈ ਲੈਂਦਾ, ਉੱਥੇ ਨਾਗਰਿਕ ਬਣਾਉਂਦਾ ਵਾ? ਪਾਸਪੋਰਟ ਚਾਹੀਦਾ, ਵੀਜ਼ਾ ਚਾਹੀਦਾ, ਉੱਥੇ ਜਾ ਕੇ ਪੀਆਰ ਦੇ ਕਾਗਜ਼ ਬਣਦੇ ਨੇ, ਪੰਜ ਚਾਰ ਸਾਲ ਲੱਗਦੇ ਨੇ, ਪੱਚੀ ਤੀਹ ਲੱਖ ਰੁਪਇਆ ਸਰਕਾਰ ਲੈਂਦੀ ਆ। ਇਸ ਕਰਕੇ ਚੀਫ ਮਿਨਿਸਟਰ ਲੈਵਲ ਦੇ ਆਦਮੀ ਵੀ ਝੂਠ ਬੋਲੀ ਜਾਂਦੇ ਨੇ। ਔਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਤਾਂ ਹੱਦ ਹੀ ਕਰ ਦਿੱਤੀ। ਬਿਹਾਰ ਦੀ ਰੈਲੀ 'ਚ ਬੋਲੇ ਉਹਨਾਂ ਦੀਆਂ ਵੋਟਾਂ ਲੈਣ ਦੀ ਖਾਤਰ ਕਿ ਤੁਹਾਨੂੰ ਕਾਂਗਰਸੀ ਉੱਥੇ ਬਹਿਸ਼ਕਾਰ ਕਰੇ, ਔਰ ਕੁਝ ਜਦੋਂ ਬੋਲ ਰਹੇ ਸੀ ਉਹਨਾਂ ਦੀ ਆਪਣੀ ਸਟੇਟ ਵਿੱਚ ਬਿਹਾਰੀ ਜਾ ਕੇ ਨੌਕਰੀ ਨਹੀਂ ਲੈ ਸਕਦੇ, ਵੋਟਰ ਨਹੀਂ ਬਣ ਸਕਦੇ, ਘਰ ਨਹੀਂ ਖਰੀਦ ਸਕਦੇ। ਇਸ ਕਰਕੇ ਇਹ ਸਿਰਫ ਪੋਲੀਟੀਕਲ ਗਿਮਿਕਰੀ ਹੈ, ਵੋਟਾਂ ਦੀ ਸਾਰੀ ਰਾਜਨੀਤੀ ਹੈ। ਮੈਂ ਜਿਹੜੀ ਗੱਲ ਕਰ ਰਿਹਾ ਇੱਕ ਅਸੂਲ ਤੇ ਕਰ ਰਿਹਾ ਵਾਂ ਔਰ ਮੈਂ ਉਸ ਅਸੂਲ ਤੇ ਕਾਇਮ ਹਾਂ। ਲਾਸਟਲੀ ਲਾਸਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਪੁੱਛੋ ਮੇਰੇ ਵੱਲੋਂ ਕਿ ਤੁਸੀਂ ਤਾਂ ਕਹਿੰਦੇ ਕਿ ਬਿਹਾਰੀਆਂ ਨੂੰ ਆਉਣ ਨਹੀਂ ਦਿੰਦੇ, ਤੁਸੀਂ ਤਾਂ ਜਿਹੜੇ ਪੰਜਾਬ ਪੰਜਾਬ Punjabi ਕਿਸਾਨ ਔਰ ਸਿੱਖ ਕਿਸਾਨ ਪਰਿਵਾਰ ਹਜ਼ਾਰਾਂ 'ਚ ਉੱਨੀ ਸੌ ਸੱਠ ਦੇ ਕੱਚ ਦੇ ਇਲਾਕੇ 'ਚ ਵਸੇ ਹੋਏ ਨੇ, ਜਿਨ੍ਹਾਂ ਨੂੰ ਲਾਲ ਬਹਾਦਰ ਸ਼ਾਸਤਰੀ ਨੇ ਉੱਥੇ ਸੱਦਾ ਦੇ ਕੇ ਸਸਤੇ ਭਾਵਾਂ ਤੇ ਜ਼ਮੀਨਾਂ ਦੇ ਮਾਲਕ ਬਣਾਇਆ ਕਿ ਤੁਸੀਂ ਜ਼ਮੀਨਾਂ ਆਬਾਦ ਕਰੋ, ਜੰਗਲ ਜੰਗਲ ਪੱਟ ਕੇ ਇਹਨੂੰ ਖੇਤੀਯੋਗ ਬਣਾਓ। ਉਹਨਾਂ ਦੀਆਂ ਦੋ ਤਿੰਨ ਪੁਸ਼ਤਾਂ ਲੱਗ ਗਈਆਂ। ਜਦੋਂ ਖੇਤੀਯੋਗ ਜ਼ਮੀਨ ਹੋ ਗਈ, ਆਮਦਨ ਸ਼ੁਰੂ ਹੋ ਗਈ, ਗੁਜਰਾਤ ਸਰਕਾਰ ਨੇ, ਬੀਜੇਪੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਉਹਨਾਂ ਦੀ ਮਾਲਕੀ ਰੱਦ ਕਰ ਦਿੱਤੀ ਹੈ। ਉਹਨਾਂ ਨੂੰ ਹਾਈ ਕੋਰਟ ਜਾਣਾ ਪਿਆ, ਗੁਜਰਾਤ ਹਾਈ ਕੋਰਟ ਨੇ ਬਹਾਲ ਕਰਤੀ ਉਹਨਾਂ ਦੀ ਮਾਲਕੀ। ਬੀਜੇਪੀ ਏਡੀ ਬਦਲਾਖੋਰ ਸਰਕਾਰ ਆ, ਉੱਥੇ ਨਹੀਂ ਰੁਕੀ, ਸੁਪਰੀਮ ਕੋਰਟ ਵਿੱਚ ਐਸਐਲਪੀ ਪਟੀਸ਼ਨ ਕਰਕੇ ਇਹਨਾਂ ਦੇ ਮਾਲਕੀ ਦੇ ਅਧਿਕਾਰ ਖੋਹਣਾ ਚਾਹੁੰਦੀ। ਸਾਡੇ ਸਿੱਖਾਂ ਤੇ ਪੰਜਾਬੀਆਂ ਨੂੰ ਗੁਜਰਾਤ ਚੋਂ ਕੱਢਿਆ ਜਾ ਰਿਹਾ ਵਾ ਤੇ ਸਾਡੇ ਤੇ ਤੰਜ਼ ਕੱਸੇ ਜਾ ਰਹੇ ਨੇ ਕਿ ਪੰਜਾਬ ਕੇ ਲੋਕ ਬਿਹਾਰੀਓਂ ਕੋ ਵਹਾਂ ਘਰ ਨਹੀਂ ਬਣਾਨੇ ਦੇਤੇ। ਜੰਗਲ ਪੱਟ ਕੇ ਇਹਨੂੰ ਖੇਤੀਯੋਗ ਬਣਾਓ। ਉਹਨਾਂ ਦੀਆਂ ਦੋ ਤਿੰਨ ਪੁਸ਼ਤਾਂ ਲੱਗ ਗਈਆਂ। ਜਦੋਂ ਖੇਤੀਯੋਗ ਜ਼ਮੀਨ ਹੋ ਗਈ, ਆਮਦਨ ਸ਼ੁਰੂ ਹੋ ਗਈ, ਗੁਜਰਾਤ ਸਰਕਾਰ ਨੇ, ਬੀਜੇਪੀ, ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਉਹਨਾਂ ਦੀ ਮਾਲਕੀ ਰੱਦ ਕਰ ਦਿੱਤੀ ਹੈ। ਉਹਨਾਂ ਨੂੰ ਹਾਈ ਕੋਰਟ ਜਾਣਾ ਪਿਆ, ਗੁਜਰਾਤ ਹਾਈ ਕੋਰਟ ਨੇ ਬਹਾਲ ਕਰਤੀ ਉਹਨਾਂ ਦੀ ਮਾਲਕੀ। ਬੀਜੇਪੀ ਏਡੀ ਬਦਲਾਖੋਰ ਸਰਕਾਰ ਆ, ਉੱਥੇ ਨਹੀਂ ਰੁਕੀ, ਸੁਪਰੀਮ ਕੋਰਟ ਵਿੱਚ ਐਸਐਲਪੀ ਪਟੀਸ਼ਨ ਕਰਕੇ ਇਹਨਾਂ ਦੇ ਮਾਲਕੀ ਦੇ ਅਧਿਕਾਰ ਖੋਹਣਾ ਚਾਹੁੰਦੀ। ਸਾਡੇ ਸਿੱਖਾਂ ਤੇ ਪੰਜਾਬੀਆਂ ਨੂੰ ਗੁਜਰਾਤ ਚੋਂ ਕੱਢਿਆ ਜਾ ਰਿਹਾ ਵਾ ਤੇ ਸਾਡੇ ਤੇ ਤੰਜ਼ ਕੱਸੇ ਜਾ ਰਹੇ ਨੇ ਕਿ पंजाब के लोग बिहारियों को वहाँ घर नहीं बनाने देते।
ਸਿੱਧੂ ਮੂਸੇਵਾਲੇ
ਸੋ ਇਹ ਇਹ ਸਾਰੀ ਡਬਲ ਫੈਸੇਟਡ ਪਾਲਿਸੀ ਹੈ। ਸਾਰੇ ਲੀਡਰਸ ਨੂੰ ਅਗਰ ਇਹ ਅਗਰ ਇਹਨਾਂ ਨੂੰ ਗੈਰ ਪੰਜਾਬੀਆਂ ਦੀ ਵੋਟ ਪਿਆਰੀ ਹੈ, ਤਾਂ ਇਹਦਾ ਮਤਲਬ ਪੰਜਾਬ ਦੇ ਵਿੱਚ ਵਸਦੇ ਪੰਜਾਬੀਆਂ ਤੇ ਸਿੱਖਾਂ ਦੀ ਵੋਟ ਨਹੀਂ ਚਾਹੀਦੀ ਇਹਨਾਂ ਨੂੰ। ਇਸ ਕਰਕੇ ਮੈਂ ਇਹ ਕਾਨੂੰਨ ਤੇ ਖੜਾ ਵਾਂ ਔਰ ਜਿੱਦਣ ਸਾਡਾ ਸਰਕਾਰ ਬਣੇਗੀ, ਇਹ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ ਔਰ ਉੱਤਰਾਖੰਡ ਦੀ ਤਰਜ਼ ਤੇ ਇਹ ਲਾਅ ਡੈਫੀਨਿਟਲੀ ਬਣਾਇਆ ਜਾਏਗਾ to protect our identity, to to protect our government jobs and to protect our demographic situation.
Khaira Sahib, Sidhu ਮੂਸੇਵਾਲੇ ਦੇ ਪਿਤਾ ਜੀ ਤੁਹਾਡਾ ਸਮਰਥਨ ਕੀਤਾ, ਤੁਹਾਡੇ ਚੋਣ ਪ੍ਰਚਾਰ ਦੇ ਵਿੱਚ ਆਏ, ਪਰ ਸਿਮਰਨਜੀਤ ਸਿੰਘ ਮਾਨ ਕਹਿੰਦੇ ਵੀ ਮੇਰੇ ਨਾਲ ਵਾਅਦਾ ਕੀਤਾ ਸੀ ਸਿੱਧੂ ਮੂਸੇਵਾਲੇ ਨੇ ਤੇ ਉਹਦੇ ਪਿਤਾ ਨੇ ਵੀ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਸਪੋਰਟ ਕਰਾਂਗੇ, ਤਾਂ ਉਹ ਉਹ ਕਹਿ ਰਹੇ ਨੇ ਕਿ ਧੋਖਾ ਹੋਇਆ ਸਾਡੇ ਨਾਲ।
ਦੇਖੋ, ਸਿਮਰਨਜੀਤ ਸਿੰਘ ਮਾਨ ਨੂੰ ਜਦੋਂ ਇੰਟਰਵਿਊਜ਼ ਪੁੱਛਿਆ ਜਾਂਦਾ ਕਿ ਪਿਛਲੀ ਜਿਮਨੀ ਚੋਣ ਕੀ ਤੁਸੀਂ ਦੀਪ ਸਿੱਧੂ ਔਰ ਸਿੱਧੂ ਮੂਸੇਵਾਲੇ ਦੇ ਜੋ ਕਤਲ ਹੋਇਆ ਸੀ, ਕੀ ਉਸ ਕਰਕੇ ਜਿੱਤੇ ਸੀ, ਉਹਨਾਂ ਦਾ ਕੋਈ ਯੋਗਦਾਨ ਸੀ? ਕੋਈ ਕਹਿੰਦੇ ਨਹੀਂ। ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਕਿ ਮੈਂ ਪਿਛਲੀ ਚੋਣ ਵੀ ਉਹਨਾਂ ਦੇ ਕਿਸੇ ਸਹਾਰੇ ਦੀ ਲੋੜ ਨਹੀਂ ਸੀ, ਹੁਣ ਸਹਾਰਾ ਕਿਉਂ ਮੰਗਦੇ ਨੇ? ਔਰ ਸਿੱਧੂ ਮੂਸੇਵਾਲੇ ਦਾ ਪਿਤਾ ਦੋ ਸਾਲ ਤੋਂ ਦਰ ਦਰ ਠੋਕਰਾਂ ਖਾ ਰਿਹਾ, ਅਸੀਂ ਉਹਦੇ ਨਾਲ ਆ। ਠੀਕ ਹੈ, ਮਾਨ ਸਾਹਿਬ ਨੇ ਵੀ ਉਹਨਾਂ ਦੀ ਮਦਦ ਕੀਤੀ ਹੋਊਗੀ, ਨੰਬਰ ਇੱਕ। ਪਰ ਯਾਦ ਰਹੇ ਕਿ ਸ਼ੁਭਦੀਪ ਸਿੱਧੂ ਮੂਸੇਵਾਲਾ ਕਾਂਗਰਸ ਦਾ ਮਾਨਸਾ ਤੋਂ ਕੈਂਡੀਡੇਟ ਸੀ ਔਰ ਕੱਲ੍ਹ ਉਹਦੇ ਬਲਕੌਰ ਸਿੰਘ ਪਿਤਾ ਜੀ ਆਏ, ਉਹਨਾਂ ਨੇ ਕਿਹਾ ਕਿ ਮੈਂ ਐਕਸ ਫੌਜੀ ਹਾਂ, ਮੈਂ ਤਾਂ ਉੱਨੀ ਸੌ ਪਝੱਤਰ ਦਾ ਜਦੋਂ ਦਾ ਵੋਟ ਪਾਉਣਾ, ਮੈਂ ਤਾਂ ਕਾਂਗਰਸ ਪਾਰਟੀ ਨੂੰ ਵੋਟ ਪਾਉਣਾ। ਉਹ ਤਾਂ ਸੰਗ ਕੇ ਕੋਈ ਗੱਲ ਨਹੀਂ ਕਹਿ ਰਿਹਾ। ਅੱਛਾ, ਇੱਕ ਪਾਸੇ ਉਹਨਾਂ ਨੂੰ ਗਦਾਰ ਕਹੀ ਜਾਂਦੇ ਨੇ, ਇੱਕ ਪਾਸੇ ਉਹਦੇ ਪੁੱਤਰ ਦੀ ਆਪਣੀਆਂ ਗੱਡੀਆਂ ਤੇ ਤੇ ਪੋਸਟਰਾਂ ਤੇ ਫੋਟੋ ਲਾਈ ਜਾਂਦੇ ਨੇ। ਸੋ ਹੂ is confused? ਦੋਗਲੀ ਗੱਲ ਕੌਣ ਕਰ ਰਿਹਾ? ਸਿੱਧੂ ਮੂਸੇਵਾਲੇ ਦਾ ਪਿਤਾ ਨਹੀਂ ਕਰ ਰਿਹਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਕਰ ਰਿਹਾ।
ਸ਼੍ਰੋਮਣੀ ਅਕਾਲੀ ਦਲ ਚੁਰਾਸੀ ਦੇ ਦੰਗਿਆਂ ਦੇ ਪੋਸਟਰ ਲਗਾ ਰਹੀ ਹੈਗੀ, ਤਾਂ ਦੂਜੇ ਪਾਸੇ ਪ੍ਰਾਈਮ ਮਿਨਿਸਟਰ ਵੀ ਗੱਲ ਕਰ ਰਹੇ ਨੇ ਕਿ ਚੁਰਾਸੀ ਦੇ ਦੰਗੇ ਸੀ ਜਿਹੜੇ ਕਾਂਗਰਸ ਨੇ ਕਰਵਾਏ ਤੇ ਅਸੀਂ ਉਹਨਾਂ ਦਾ ਇਨਸਾਫ ਦਿੱਤਾ ਹੈਗਾ।
ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਪੁੱਛਣਾ ਚਾਹੁੰਦਾ ਕਿ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ, ਚੁਰਾਸੀ ਦੇ ਕਤਲੇਆਮ ਤੋਂ ਬਾਅਦ ਤੁਸੀਂ ਪੰਦਰਾਂ ਸਾਲ ਰਾਜ ਕੀਤਾ ਵਾ, ਕੋਈ ਐਫਰਟ ਕੀਤਾ ਕਿ ਅਸੀਂ ਇਸ ਗੱਲ ਦਾ ਕੋਈ ਕਰੀਏ, ਅਕਾਊਂਟੇਬਿਲਟੀ ਲਈਏ? ਤੁਸੀਂ ਮਿਨਿਸਟਰ ਰਹੇ ਹੋ ਯਾਰ ਪਾਰਲੀਮੈਂਟ ਦੇ ਵਿੱਚ, ਹਰਸਿਮਰਤ ਔਰ ਸੁਖਬੀਰ ਸਿੰਘ ਬਾਦਲ ਐਮਪੀ ਰਹੇ ਨੇ, ਬੀਜੇਪੀ ਦੇ ਨਾਲ ਰਹੇ ਨੇ। ਔਰ ਕਿਤਾਬ ਪੜ੍ਹੋ ਐਲ ਕੇ ਅਡਵਾਨੀ ਦੀ, ਮਾਈ ਲਾਈਫ ਮਾਈ ਕੰਟਰੀ। ਉਹ ਕਲੇਮ ਕਰਦੇ ਨੇ ਕਿ ਉਸ ਵਕਤ ਗਵਰਨਮੈਂਟ ਆਫ india ਤੇ ਪ੍ਰੈਸ਼ਰ ਪਾ ਕੇ ਬੀਜੇਪੀ ਨੇ ਅਸੀਂ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ ਵਾ। ਨਹੀਂ ਜੀ, ਬਲੈਕ ਥੰਡਰ ਨਹੀਂ, ਦਰਬਾਰ ਸਾਹਿਬ ਦਾ ਹਮਲਾ। ਅਡਵਾਨੀ ਨੇ ਕਿਹਾ ਕਿ ਇਹਦੇ 'ਚ ਕ੍ਰੈਡਿਟ ਸਾਨੂੰ ਜਾਂਦਾ ਵਾ। ਔਰ ਮੈਂ ਗਲਤ ਨਾ ਹੋਵਾਂ ਤਾਂ ਵਾਜਪਾਈ ਸਾਹਿਬ ਨੇ ਉਸ ਵਕਤ ਇੰਦਰਾ ਗਾਂਧੀ ਦੀ ਤੁਲਨਾ ਦੁਰਗਾ ਮਾਤਾ ਨਾਲ ਕੀਤੀ ਹੈ, ਉਹਨਾਂ ਬਾਰੇ ਕਿਉਂ ਨਹੀਂ ਦੱਸਦੇ? ਦੂਸਰਾ, ਜਿਹੜੀਆਂ ਬੇਅਦਬੀਆਂ ਹੋਈਆਂ ਗੁਰੂ ਗ੍ਰੰਥ ਸਾਹਿਬ ਦੀਆਂ, ਉਹ ਕੌਣ ਇਹਨਾਂ ਨੂੰ ਜਵਾਬ ਦਊਗਾ? ਬਹਿਬਲ ਕਲਾਂ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਕਤਲ ਕਰ ਦਿੱਤਾ ਇਹਨਾਂ ਦੇ ਰਾਜ ਵਿੱਚ, ਉਹਦਾ ਇਨਸਾਫ ਕੌਣ ਦਊਗਾ? ਇਸ ਕਰਕੇ ਇਹ ਸਾਰਾ ਸਿਆਸੀ ਇਸ਼ਤਿਹਾਰਬਾਜ਼ੀ ਆ। ਲੋਕੀ ਸੰਗਰੂਰ ਦੇ ਚੰਗੀ ਤਰ੍ਹਾਂ ਸਮਝਦੇ ਨੇ ਕਿ ਕੌਣ ਕਿੱਥੇ ਖੜਾ ਵਾ, ਕਿਹੜਾ ਪੰਥਕ ਆ, ਕਿਹਦੇ ਕੋਲ ਪੰਥਕ ਦਾ ਮੁਖੌਟਾ ਵਾ ਤੇ ਕਿਹੜਾ ਅਸਲ ਪੰਥਕ।